ਜਲੰਧਰ, ਜਲੰਧਰ, ਜਲੰਧਰ,
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੱਕੀ ਭਰਤੀ ਦਾ ਪ੍ਰਬੰਧ ਕਰੋ,
ਬੰਦ ਕਰੋ। ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਜੇਲ੍ਹਾਂ ਵਿੱਚ ਬੰਦ ਸਾਥੀ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਜੇਲ੍ਹਾਂ ਵਿੱਚ ਬੰਦ ਸਾਥੀ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੱਕੀ ਭਰਤੀ ਦਾ ਪ੍ਰਬੰਧ ਕਰੋ,
ਬੰਦ ਕਰੋ, ਪ੍ਰਬੰਧ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Audio check, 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 audio.
ਪੰਜਾਬ ਸਰਕਾਰ ਮੁਰਦਾਬਾਦ। ਹਾਏ, ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਪੱਕੀ ਭਰਤੀ ਦਾ ਪ੍ਰਬੰਧ ਕਰੋ, ਜੇਲ੍ਹਾਂ ਵਿੱਚ ਬੰਦ ਪਏ ਸਾਥੀ ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਮੈਂ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕਰ ਰਿਹਾ, ਬਤੌਰ ਮੋਗਾ ਡਿਪੂ ਪੱਚੀ ਬਟਾ ਗਿਆਰਾਂ ਦਾ ਵਰਕਰ ਹਾਂ ਮੈਂ। ਕੋਈ ਸਾਡੀ ਮੇਨ ਮੰਗ ਤੇ ਇਹ ਹੈ ਵੀ ਜਿਹੜੇ ਸਾਡੇ ਸਾਥੀ ਨਜਾਇਜ਼ ਪਰਚੇ ਪਾ ਕੇ ਤਿੰਨ ਸੌ ਸੱਤ ਚ ਅੰਦਰ ਕੀਤੇ ਆ, ਉਹਨਾਂ ਨੂੰ ਸਰਕਾਰ ਜਲਦ ਤੋਂ ਜਲਦ ਰਿਹਾ ਕਰੇ ਤੇ ਡਿਊਟੀਆਂ ਤੇ ਲਵੇ ਤੁਰੰਤ। ਇਹੀ ਸਾਡੀ ਮੇਨ ਮੰਗ ਹੈ। ਤੇ ਜਿਹੜੇ ਸਾਡੇ ਆਊਟਸੋਰਸ ਤੇ ਵਰਕਰ ਕੰਮ ਕਰ ਰਹੇ ਆ, ਉਹਨਾਂ ਨੂੰ ਕੰਟਰੈਕਟ ਤੇ ਕੀਤਾ ਹੈ, ਕੰਟਰੈਕਟ ਵਾਲਿਆਂ ਨੂੰ ਜਲਦ ਰੈਗੂਲਰ ਕਰੇ ਸਰਕਾਰ। ਬਾਕੀ ਦੂਜੇ ਪਾਸੇ ਸਾਡੀ ਇੱਕ ਹੀ ਹੋਰ ਹੈ ਜੀ, ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਸੋਲਾਂ ਤਰੀਕ ਨੂੰ ਕਿਲੀ ਚਾਲਾ ਜੋ ਰੈਲੀ ਆ, ਉੱਥੇ ਤਕਰੀਬਨ ਤਕਰੀਬਨ ਸੋਲਾਂ ਸੌ ਬੱਸ ਲੱਗੀ ਹੋਈ ਆ, ਸਾਰੇ ਪੰਜਾਬ ਦੇ ਡਿਪੂ ਉੱਥੇ ਜਾ ਰਹੇ ਆ। ਸੋ ਅਸੀਂ ਇਸ ਦਾ ਵਿਰੋਧ ਕਰਾਂਗੇ ਜੇਕਰ ਸਰਕਾਰ ਸਾਡੀ ਕੋਈ ਮੰਗ ਨਹੀਂ ਮੰਨਦੀ।
ਕੱਲ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਹੈ, ਕੀ ਸਿੱਟਾ ਨਿਕਲਿਆ?
ਵੇਖੋ ਜੀ, ਸਰਕਾਰ ਨਾਲ ਦੇਰ ਤਾਈਂ ਮੀਟਿੰਗ ਚੱਲੀ ਹੈ ਕੱਲ, ਕੋਈ ਸਿੱਟਾ ਨਹੀਂ ਨਿਕਲਿਆ, ਬੇਸਿੱਟਾ ਰਹੀ ਉਹ ਮੀਟਿੰਗ।
ਹੋਰ ਕੀ ਕੀ ਮੰਗਾਂ ਨੇ ਜਿਹੜੀਆਂ ਲਟਕੀਆਂ?
ਹੋਰ ਕਾਫੀ ਲੰਮੇ ਸਮੇਂ ਤੋਂ ਮੰਗਾਂ ਸਾਡੀਆਂ, ਮੇਨ ਮੰਗਾਂ ਤੇ ਇਹੀ ਆ ਜੀ, ਜਿਹੜੇ ਆਊਟਸੋਰਸ ਤੇ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਕੰਟਰੈਕਟ ਵਾਲੇ ਜਲਦ ਰੈਗੂਲਰ ਕਰੇ ਸਰਕਾਰ। ਆਉਣ ਵਾਲੇ ਸਮੇਂ 'ਚ ਜੇਕਰ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਜਾਰੀ ਰੱਖਾਂਗੇ।
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਮੇਰਾ ਕਨਵੀਨਰ ਦਾ ਜੀ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਦਾ ਮੈਂ ਆਗੂ ਹਾਂ ਜੀ। ਦੇਖੋ ਜੀ, ਸਾਡੀਆਂ ਜੋ ਮੰਗਾਂ ਨੇ ਉਹ ਪਹਿਲੀਆਂ ਹੀ ਮੰਗਾਂ ਨੇ ਜਿਹੜੇ ਇੱਕ ਤਾਂ ਨੰਬਰ ਇੱਕ ਤੇ ਸਾਡੇ ਜਿਹੜੇ ਮੁਲਾਜ਼ਮ ਨੇ ਕੱਚੇ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਮੁਲਾਜ਼ਮ ਉਹ ਕੰਮ ਕਰਦੇ ਆ ਰਹੇ ਨੇ। ਸਾਡੀ ਮੰਗ ਹੈ ਵੀ ਜਿੰਨੇ ਵੀ ਮੁਲਾਜ਼ਮ ਕੰਟਰੈਕਟਰ ਜਾਂ ਆਊਟਸੋਰਸ ਹੈ, ਸਰਕਾਰ ਉਹਨਾਂ ਨੂੰ ਰੈਗੂਲਰ ਕਰੇ। ਨੰਬਰ ਦੋ ਤੇ ਸਾਡੀ ਮੰਗ ਹੈ ਵੀ ਪਿਛਲੇ ਦੋ ਕੁ ਮਹੀਨੇ ਪਹਿਲਾਂ ਅਸੀਂ ਹੜਤਾਲ ਕੀਤੀ ਸੀ, ਜਿਹਦੇ ਵਿੱਚ ਸਾਡੇ ਆਗੂਆਂ ਨੂੰ ਸਰਕਾਰ ਵੱਲੋਂ ਚੱਕ ਲਿਆ ਗਿਆ ਸੀ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਸਾਡੇ ਕੁਝ ਸਾਥੀ ਜਿਨ੍ਹਾਂ ਨੂੰ ਹਜੇ ਤੱਕ ਰਿਹਾ ਨਹੀਂ ਕੀਤਾ ਗਿਆ, ਜਿਨ੍ਹਾਂ ਤੇ ਤਿੰਨ ਸੌ ਸੱਤ ਦੇ ਪਰਚੇ ਪਾ ਕੇ ਉਹਨਾਂ ਨੂੰ ਹਜੇ ਤੱਕ ਵੀ ਜੇਲ੍ਹ ਵਿੱਚ ਰੱਖਿਆ ਜਾ ਰਿਹਾ। ਸਾਡੀ ਮੰਗ ਹੈ ਵੀ ਜਿਹੜੇ ਉਹ ਸਾਥੀ ਇਹ ਬਿਨਾਂ ਸ਼ਰਤ ਤੁਰੰਤ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਡਿਊਟੀ ਤੇ ਲਿਆ ਜਾਵੇ ਜੀ। ਦੇਖੋ ਜੀ, ਪਿਛਲੇ ਸਮੇਂ ਤੋਂ ਜਿੰਨੀਆਂ ਵੀ ਸਰਕਾਰਾਂ, ਵੱਖ-ਵੱਖ ਸਰਕਾਰਾਂ ਆਈਆਂ ਨੇ, ਸਾਰਿਆਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਜੀ। ਹਰੇਕ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਨੂੰ ਭਰਮਾ ਲੈਂਦੀ, ਸਾਨੂੰ ਜੋ ਲਾਰਾ ਲਾ ਦਿੰਦੀ ਸੀ, ਸਾਡੇ ਨਾਲ ਮੀਟਿੰਗ ਕਰ ਲੈਂਦੀ ਸੀ, ਮੰਨ ਲਓ ਉਹ ਕਹਿ ਦਿੰਦੇ ਸੀ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਉਹਨਾਂ ਨੂੰ ਹੱਲ ਕੀਤਾ ਜਾਊਗਾ।
ਇਸ ਵਾਰ ਜਿਹੜੀ ਆਪ ਸਰਕਾਰ ਹੈ, ਉਹਨੂੰ ਬੜੇ ਹੁੰਮ ਹੁਮਾ ਕੇ ਅਸੀਂ ਸੱਤਾ ਵਿੱਚ ਲਿਆਂਦਾ ਸੀ, ਉਹਨਾਂ ਦਾ ਪ੍ਰਚਾਰ ਕੀਤਾ ਸੀ, ਪਰੰਤੂ ਪਿਛਲੇ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਉਹਨਾਂ ਵੀ ਸਾਡਾ ਕੁਝ ਨਹੀਂ ਕੀਤਾ ਤੇ ਸਾਨੂੰ ਪਿੱਛੇ ਲਾਰਿਆਂ 'ਚ ਰੱਖਿਆ ਗਿਆ ਜੀ। ਸਾਡੀ ਕੋਈ ਵੀ ਮੰਗ ਜਿਹੜੀ ਉਹਨਾਂ ਨੇ ਨਹੀਂ ਮੰਨੀ ਤੇ ਸਾਡੇ ਉਲਟਾ ਸਾਡੇ ਤੇ ਲਾਠੀਚਾਰਜ ਕੀਤਾ ਗਿਆ ਤੇ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਤੇ ਨਜਾਇਜ਼ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ ਜੀ। ਦੇਖੋ ਜੀ, ਕੋਈ ਹੜਤਾਲ ਕਰਨਾ ਸਾਡਾ ਸ਼ੌਂਕ ਨਹੀਂ ਹੈ, ਹੜਤਾਲ ਅਸੀਂ ਮਜਬੂਰੀ ਮਾਰਿਆ ਕਰ ਰਹੇ ਹਾਂ ਤੇ ਸਾਨੂੰ ਜਿਹੜੀ ਇਹ ਹੜਤਾਲ ਹੈ, ਇਹ ਸਰਕਾਰ ਵੱਲੋਂ ਹੀ ਇਹ ਕਰਵਾਈ ਗਈ ਹੈ ਜੀ, ਕਿਉਂਕਿ ਕੱਲ ਵੀ ਸਾਡੀ ਸਰਕਾਰ ਨਾਲ ਮੀਟਿੰਗ ਚੱਲਦੀ ਰਹੀ ਹੈ, ਆਪਣਾ ਲੰਬਾ ਸਮਾਂ ਮੀਟਿੰਗ ਚੱਲੀ ਹੈ। ਉਸ ਮੀਟਿੰਗ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਹੜਤਾਲ ਕਰੀਏ, ਸਰਕਾਰ ਸਾਡੀਆਂ ਅੱਜ ਹੀ ਮੰਗਾਂ ਪੂਰੀਆਂ ਕਰ ਦੇਵੇ, ਅਸੀਂ ਅੱਜ ਹੀ ਹੜਤਾਲ ਤੋਂ ਉੱਠ ਜਾਂਦੇ ਹਾਂ। ਪਰੰਤੂ ਸਰਕਾਰ ਵੱਲੋਂ ਰਾਤ ਹੀ ਸਾਡੇ ਜਿਹੜੇ ਆਗੂ ਉਹਨਾਂ ਨੂੰ ਫਿਰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਵੱਖ-ਵੱਖ ਜਗ੍ਹਾ ਤੋਂ ਚੱਕ ਲਿਆ ਗਿਆ। ਸਾਡੇ ਲੀਡਰ ਸੈਂਟਰ ਬਾਜੀ ਦੇ ਡਿਪਟੀ ਜਿਹੜੇ ਸਾਡੇ ਪ੍ਰਧਾਨ ਸੈਕਟਰੀ ਸੀ, ਉਹਨਾਂ ਨੂੰ ਚੱਕ ਲਿਆ ਗਿਆ, ਜਿਸ ਦੇ ਰੋਸ ਵਜੋਂ ਅਸੀਂ ਅੱਜ ਆਪਣਾ ਮੁੱਖ ਮੰਤਰੀ ਕੋਠੀ ਦਾ ਘਿਰਾਓ ਰੱਖਿਆ ਸੀ, ਪਰੰਤੂ ਕੋਈ ਟ੍ਰੇਡ ਯੂਨੀਅਨਾਂ ਦੇ ਆਪਣਾ ਬੰਦ ਦੇ ਸੱਦੇ ਨੂੰ ਲੈ ਕੇ ਅਸੀਂ ਉਹਨੂੰ ਪੋਸਟਪੋਨ ਕਰ ਦਿੱਤਾ ਤੇ ਅਸੀਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਹੈ ਆਪਣਾ ਆਪਣੇ ਡਿਪੂਆਂ ਵਿੱਚ ਹੀ ਰੱਖਿਆ ਹੈ ਜੀ।
ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਅਗਲੀ ਰਣਨੀਤੀ ਇਸ ਤਰ੍ਹਾਂ ਹੈ ਜੀ, ਜਿੰਨੇ ਵੀ ਸਾਡੇ ਸਤਾਈ ਡਿਪੂ ਨੇ ਪੰਜਾਬ ਰੋਡ ਤੇ ਪੀਆਰਟੀਸੀ ਦੇ, ਉਹ ਇਸ ਟਾਈਮ ਬੰਦ ਹੈ ਜੀ। ਉਹਦੇ ਸੱਤ ਹਜ਼ਾਰ ਮੁਲਾਜ਼ਮ ਹੈ, ਜਿਹੜਾ ਕੱਚਾ ਮੁਲਾਜ਼ਮ ਹੈ ਉਹ ਸਾਰਾ ਹੜਤਾਲ ਤੇ ਹੈ ਜੀ। ਸਾਡੀ ਸਰਕਾਰ ਨੂੰ ਇਹੀ ਬੇਨਤੀ ਕਿ ਜਿੰਨੀਆਂ ਵੀ ਸਾਡੀਆਂ ਹੱਕੀ ਅਤੇ ਜਾਇਜ਼ ਮੰਗਾਂ, ਉਹਨਾਂ ਨੂੰ ਜਿਹੜਾ ਉਹ ਮੰਨਿਆ ਜਾਵੇ, ਜਿਹੜੇ ਸਾਡੇ ਸਾਥੀ ਨੇ ਜੇਲ੍ਹਾਂ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇਕਰ ਸਰਕਾਰ ਇਹੋ ਜਿਹਾ ਕੁਝ ਨਹੀਂ ਕਰਦੀ ਤੇ ਆਉਣ ਵਾਲਾ ਜਿਹੜਾ ਸੰਘਰਸ਼ ਸੀ ਉਹ ਤਿੱਖਾ ਕੀਤਾ ਜਾਊਗਾ, ਕੋਈ ਪੱਕਾ ਧਰਨਾ ਲਾਇਆ ਜਾਊਗਾ ਜਾਂ ਮੁੱਖ ਮੰਤਰੀਆਂ ਦਾ ਜਿੰਨਾ ਵੀ ਕੋਠੀ ਹੈ ਜਾਂ ਕੋਈ ਰਿਹਾਇਸ਼ਾਂ ਨੇ, ਉਹਨਾਂ ਦਾ ਘਿਰਾਓ ਕੀਤਾ ਜਾਊਗਾ ਜੀ।